ਲਓ ਬਾਈ ਸੱਜਣੋ, ਤੁਹਾਡੇ ਵਾਸਤੇ ਆਪਾਂ ਤਿੰਨ ਜਾਨਵਰ ਹੋਰ ਲੈ ਕੇ ਆ ਗਏ ਆ ਜਿਹੜੇ ਇਸ ਭਰਾ ਕੋਲੇ ਸੇਲ ਆ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਆਪਾਂ ਨੁਕਰੀ ਵਛੇਰੀ। ਕਰਦੇ ਆ ਭਰਾ ਨਾਲ ਗੱਲਬਾਤ। ਕੀ ਹਾਲ ਆ ਭਰਾ ਜੀ?
ਵਧੀਆ ਜੀ, ਵਧੀਆ।
ਹੋਰ ਠੀਕ ਠਾਕ ਆ ਜੀ?
ਹਾਂ, ਵਧੀਆ ਜੀ।
ਕਿਹੜਾ ਪਿੰਡ ਆ ਜੀ?
ਲੇਲੇ ਵਾਲਾ ਪਿੰਡ ਆ ਜੀ, ਤਲਵੰਡੀ ਸਾਬੋ ਦੇ ਨਾਲ ਜੀ।
ਲੇਲੇ ਵਾਲਾ, ਠੀਕ ਆ ਜੀ। ਤੇ ਇਹ ਬੱਚੀ ਕਿਹੜੇ ਘੋੜੇ ਦੀ ਆ ਗਈ ਜੀ?
ਇਹ ਦੁਰਯੋਧਨ ਦੀ ਆ, ਪੱਕੇ ਵਾਲੇ ਦੀ ਜੀ।
ਠੀਕ ਆ। ਤੇ ਕਿੰਨੇ ਚਿਰ ਦੀ ਆ ਜੀ?
ਇਹ 3 ਮਹੀਨੇ ਦੀ ਹੋ ਗਈ ਜੀ।
3 ਮਹੀਨਿਆਂ ਦੀ ਆ ਜੀ।
ਹਾਂਜੀ।
ਠੀਕ ਆ ਜੀ। ਤੇ ਇਹਦੀ ਮਾਂ ਘਰੇ ਆ ਉਹ?
ਮਾਂ ਆਪਣੇ ਕੋਲ ਹੀ ਹੈ ਘਰੇ ਬਾਈ। ਹਾਂ ਬਾਈ।
ਨੌਕਰੀ ਆ?
ਹਾਂ, ਨੁਕਰੀ ਬਾਈ।
ਤੇ ਕੀ ਹਾਈਟ ਆ ਇਹਦੀ ਮਾਂ ਦੀ?
61 ਆ ਬਾਈ।
61।
ਹਾਂ ਬਾਈ।
ਠੀਕ ਆ। ਤੇ ਉਹ ਮਾਂ ਦੀ ਕੋਈ ਬਲੱਡ ਲਾਈਨ ਦਾ?
ਨਾ ਬਾਈ, ਅਨਨੋਨ।
ਠੀਕ ਆ। ਤੇ ਬਾਲ ਭੌਰੀਆਂ ਦੀ ਸਾਫ਼ ਆ ਬੱਚੀ?
ਹਾਂ ਬਾਈ, ਜਮਾ ਸਾਹਿਬ।
ਤੇ ਕੀ ਡਿਮਾਂਡ ਆ ਭਰਾ ਇਹਦੀ?
ਇਹਦਾ ਮੁੱਲ ਤਾਂ ਬਾਈ 2.25 ਲੱਖ ਰੁਪਈਆ ਕਰਦੇ ਆ।
ਅੱਛਾ, ਠੀਕ ਆ।
ਹਾਂ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਹਾਂ, ਹੋ ਜੂ ਬਾਈ, ਹੋ ਜੂ, ਹੋ ਜੂ।
ਠੀਕ ਆ, ਠੀਕ ਆ। ਤੇ ਊਂ ਸਾਊ ਸੀਲ ਆ ਹਨਾ?
ਹਾਂ ਬਾਈ, ਜਮਾ ਸੀ।
ਤੇ ਆ ਜਾ ਬਾਈ ਅੱਗੇ ਆਪਾਂ ਕਾਲੀ ਘੋੜੀ ਦਿਖਾ ਦਈਏ। ਆਹ ਖੋਲਣੀ ਆ?
ਨਾ ਨਾ ਬਾਈ, ਕੋਈ ਲੋੜ ਹੀ ਨਹੀਂ।
ਠੀਕ ਆ, ਠੀਕ ਆ। ਲੈਂਥ ਲੂੰਥ ਬਹੁਤ ਆ ਇਹਦੀ ਹਨਾ?
ਹਾਂ ਬਾਈ।
ਬਾਕੀ ਗਰਦਨ ਗੁਰਦਨ ਸੋਹਣੀ ਲੱਗੀ ਆ ਯਾਰ।
ਹਾਂ ਬਾਈ।
ਤੇ ਸੰਭਾਈ ਵੀ ਚੰਗੀ ਹੈਗੀ ਤੇਰੀ, ਸਮੀ ਹੋਈ ਘੋੜੀ ਹੈਗੀ।
ਹਾਂ,
ਬਾਕੀ ਛਾਂਟਵੇਂ ਇਹ ਸਰੀਰ ਦੀ ਹੈਗੀ। ਤੋਰੇ ਤੁਰੇ ਨੂੰ ਕਿਵੇਂ ਆ?
ਇੱਕ ਨੰਬਰ ਦੀ ਬਾਈ।
ਹਾਂ, ਤਾਂ ਹੀ ਲੱਗਦੀ ਆ ਵੀ ਤੋਰ ਦੀ ਚੰਗਾ ਹੋਊ ਹਨਾ।
ਹਾਂ, ਤੁਰਦੀ ਬਹੁਤ ਸੋਹਣਾ ਬਾਈ।
ਠੀਕ ਆ, ਠੀਕ ਆ। ਤੇ ਕਿੰਨੀ ਹਾਈਟ ਆ ਭਰਾ ਇਹਦੀ?
ਇਹਦੀ 62 ਆ ਬਾਈ।
62 ਆ।
ਹਾਂ ਬਾਈ।
ਠੀਕ ਆ।
ਇਹ ਇੱਥੇ ਬੰਨੇ ਕਰਕੇ ਥੋੜਾ ਜਿਹਾ।
ਤੇ ਜਾਨਵਰ ਤਾਂ ਤਿੰਨੇ ਹੀ ਸਾਫ਼ ਹੀ ਹੋਣਗੇ ਵਾਲ ਭੌਰੀਆਂ ਦੇ।
ਹਾਂ ਬਾਈ, ਜਮਾ ਸਾਫ ਆ ਜਮਾ।
ਠੀਕ ਆ। ਤੇ ਕਿੰਨੇ ਦੀ ਭਰਾ ਇਹ?
ਇਹਦਾ ਮੁੱਲ 3.5 ਕਰਦੇ ਬਾਈ।
3.5।
ਹਾਂ ਬਾਈ।
ਲਓ ਮਿੱਤਰੋ, ਇਹਦਾ ਮੁੱਲ 3.5 ਆ, ਜਿਹੜੀ ਤੁਹਾਨੂੰ ਆਹ ਦਿਖਾਈ ਜਾਂਦੇ ਆ। ਤੇ ਮੌਕੇ ਦੀ ਕਿਵੇਂ ਆ ਹੁਣ?
ਖਾਲੀ ਹੈ ਬਾਈ ਹੁਣ।
ਮੌਕੇ ਦੀ ਖਾਲੀ ਆ, ਅੰਦਰ ਦੀ ਸਾਫ਼ ਆ।
ਹਾਂ, ਇਹ ਕਲੀਅਰ ਬਾਈ ਜਮਾ।
ਪਹਿਲਾਂ ਤੁਹਾਡੇ ਕੋਲੇ ਕੋਈ ਬਹੁਤ ਵਧੀਆ।
ਬਸ਼ੇਰੀ ਦਿੱਤੀ ਹੈ ਬਾਈ ਨੇ, ਜਮਾ ਇੱਕ ਨੰਬਰ ਦੀ। ਫੋਟੋ ਵੀਡੀਓ ਵੀ ਦਿਖਾ ਦਾਂਗੇ ਆਪਾਂ ਬਾਈ।
ਠੀਕ ਆ, ਪ੍ਰੂਫ ਮਿਲ ਜੂ ਇਹਦਾ ਪਹਿਲਾਂ।
ਹਾਂ ਬਾਈ।
ਠੀਕ ਆ। ਤੇ ਲਓ ਮਿੱਤਰੋ, ਆਜੋ ਇੱਕ ਜਾਨਵਰ ਹੋਰ ਦਿਖਾਉਣੇ ਆਗੇ। ਇਹਦੇ ਬਾਰੇ ਦੱਸ ਬਾਈ।
ਇਹ 59 ਇੰਚ ਕੱਦ ਆ ਬਾਈ ਤੇ 5 ਸਾਲ ਦੀ ਘੋੜੀ ਆ, 20 ਕੁ ਦਿਨ ਹੋ ਗਏ ਘੋੜਾ ਛੱਡੇ ਨੂੰ ਬਾਈ।
ਅੱਛਾ, ਠੀਕ ਹੈ, ਠੀਕ।
ਫੋਟੋ ਵੀਡੀਓ ਸਾਰਾ ਪ੍ਰੂਫ ਹੈਗਾ ਬਾਈ।
ਜੇ ਕਿਸੇ ਨੇ ਪਹਿਲੀ ਵਾਰ ਸ਼ੌਂਕ ਪੂਰਾ ਕਰਨਾ ਹੋਵੇ ਹਨਾ,
ਹਾਂ ਬਾਈ, ਬਸ਼ੇਰਾ ਸੀ ਬਾਈ ਨੁਕਰਾ, ਮਹੀਨਾ ਕੋਈ ਹੋਣੀ ਵੇਚਿਆ ਬਾਈ।
ਭਾਜੇ ਵਾਲੀ ਵਛੇਰੀ ਹੋ, ਭਾਜੇ ਵਾਲੀ ਘੋੜੀ ਹੋਊ।
ਹਾਂ ਬਾਈ।
ਕਿੰਨਾ ਕੁ ਭਾਅ ਕਰਦਾ ਇਹਦਾ?
ਮੁੱਲ ਤਾਂ ਇੱਕ ਦਸ ਹੀ ਕਰਦੇ ਆ ਬਾਈ।
ਠੀਕ ਹੈ, ਠੀਕ ਹੈ। ਤੇ ਐਡਰੈਸ?
ਐਡਰੈਸ ਲੇਲੇ ਵਾਲਾ ਪਿੰਡ ਆ ਬਾਈ, ਤਲਵੰਡੀ ਸਾਬੋ ਦੇ ਨਾਲ ਆ।
ਅੱਛਾ, ਲੇਲੇ ਵਾਲਾ ਪਿੰਡ। ਤੇ ਫੋਨ ਨੰਬਰ?
9417235085 ਬਾਈ।
ਠੀਕ ਹੈ। ਲਓ ਮਿੱਤਰੋ, ਇਸ ਭਰਾ ਨਾਲ ਕਰ ਲਿਓ ਸੰਪਰਕ। ਆ ਇਹਨਾਂ ਦੇ ਜਾਨਵਰ ਸੀ ਤਿੰਨ। ਤੇ ਸੋਨਾਲੀਕਾ ਖੜਾ ਭਰਾਵਾਂ ਦਾ ਟਰੈਕਟਰ, ਇਹ ਤੇ ਹੀ ਲੈ ਕੇ ਆਏ ਫਿਰ ਘੋੜੀਆਂ?
ਹਾਂ ਬਾਈ, ਇਸੇ ਤੇ, ਇਸੇ ਤੇ।
ਠੀਕ ਆ, ਠੀਕ ਆ। ਦੋ ਟਰਾਲੀਆਂ ਲਿਆਏ ਕਿ ਇੱਕ ਹੀ?
ਇੱਕ ਇੱਕ ਬਾਈ।
ਠੀਕ ਆ।
ਤੇ ਮੇਲੇ ਫਿਰ ਸਾਰੇ ਹੀ ਲਾਉਣੇ ਹੁੰਦੇ ਆ?
ਹਾਂ ਬਾਈ, ਕੋਈ ਸਾਰੇ ਹੀ ਲਾਉਣੇ ਬਾਈ।
ਠੀਕ ਆ। ਤਲਵੰਡੀ ਦਾ ਤੁਹਾਡੇ ਘਰ ਦੀ ਗੱਲ ਹੀ ਆ ਨਾ?
ਹਾਂ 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 ਬਾਈ, ਜਮਾ ਕਰੇ।
ਠੀਕ ਆ।
ਤਲਵੰਡੀ ਦਾ ਨਾਲ ਹੀ ਹੈ।
ਹਾਂ।
ਨਾਲ ਆ ਤਲਵੰਡੀ ਤੇ ਜਮਾ।
ਠੀਕ ਆ। ਹੋਰ ਬਾਬਾ ਜੀ ਠੀਕ ਆ ਜੀ?
ਠੀਕ ਹੈ ਜੀ, ਵਧੀਆ ਜੀ, ਹੋਰ ਠੀਕ ਹੋ?
ਵਧੀਆ ਵਧੀਆ, ਠੀਕ ਹੈ।
ਲਾਤੀ ਜੀ ਰੌਣਕ?
ਹਾਂਜੀ ਹਾਂਜੀ।
ਚੰਗੀ ਗੱਲ ਆ ਜੀ, ਮੇਲੇ ਦੀ ਰੌਣਕ ਲਾ ਦਿਓ।
ਹਾਂਜੀ, ਲਾਈਵ ਪਾਤਾ ਸੀ ਆਪਾਂ ਪਹਿਲਾਂ।
ਵਧੀਆ ਹੋ ਗਿਆ ਜੀ, ਪਤਾ ਲੱਗ ਜੂ ਜੀ ਸੰਗਤ ਨੂੰ।
ਹਾਂ, ਇੱਕ ਵੀਡੀਓ ਪਾਤੀ ਆ ਤੁਹਾਡੇ ਗਵਾਂਢੋਂ ਨਾਲ ਬੈਠੇ ਸੀ।
ਠੀਕ ਹੈ ਜੀ, ਸੰਗਤ ਦਾ ਪਤਾ ਲੱਗ ਜੂਗਾ ਜੀ ਵੀ ਮੇਲਾ ਭਰ ਗਿਆ ਜੀ।
ਹਾਂ ਹਾਂ ਹਾਂ, ਸਹੀ ਗੱਲ ਹੈ ਜੀ, ਸਹੀ।
ਹਾਂ, ਰੌਣਕ ਬਣ ਗਈ ਜੀ ਪੂਰੀ ਮੇਲੇ ਦੀ।
ਹਾਂ, ਕਿਸੇ ਨੇ ਭਰਾ ਨੇ ਜਾਨਵਰ ਖਰੀਦਣਾ ਹੁੰਦਾ ਨਾ, ਉਹ ਆ ਜਾਂਦਾ, ਜਾਂ ਕਿਸੇ ਨੇ ਲਿਆਉਣਾ ਹੁੰਦਾ।
ਲੈ ਵੇਚ ਕਰਨੀ ਹੈ ਕਿਸੇ ਨੇ ਵੀ, ਤੇ ਮੇਲਾ ਪੂਰਾ ਸਟਾਰਟ ਆ ਜੀ ਹੁਣ।
ਹਾਂਜੀ ਹਾਂਜੀ ਹਾਂਜੀ।
ਆ ਕੇ ਜਦੋਂ ਮਰਜ਼ੀ ਦੇਖੋ ਮੇਲਾ।
ਠੀਕ ਹੈ ਜੀ। ਲਓ ਮਿੱਤਰੋ, ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।